ਇੱਥੇ ਮੂਸੇ ਵਾਲਾ ਆਇਆ ਸੀ ਇੱਕ ਦਿਨ।
ਆਇਆ ਸੀ ਇੱਥੇ। ਇਹ ਅਠਾਸੀ ਫਿਰ ਘਰ ਫਿਰ ਉੱਚਾ ਹੋਊ ਫਿਰ ਪਿੰਡ ਦੇ ਵਿੱਚ ਤਾਂ ਹੀ।
ਨਹੀਂ ਜੀ, ਇਹ ਉੱਚਾ, ਹਾਂ ਉੱਚਾ ਸੀਗਾ।
ਹਾਂ, ਉੱਚਾ ਹੋਊਗਾ। ਬਹੁਤ ਜ਼ਿਆਦਾ ਰੀਲ ਚੱਲੀ ਸੀ ਆਹ ਮੋਟਰ ਦੀ, ਤੇ ਤੁਹਾਨੂੰ ਆਪਾਂ ਸਾਰਾ ਅੰਦਰੋਂ ਦਿਖਾਉਂਦੇ ਆ। ਬਹੁਤ ਕੁਛ ਆ ਬਾਈ ਦਾ ਅੰਦਰ ਰੱਖਿਆ ਹੋਇਆ, ਬਾਹਲਾ ਕੁਛ ਆ। ਐਂਟਰੀ ਦੇ ਵਿੱਚ ਦੇਖੋ ਪਹਿਲਾਂ ਵੀ ਕੇਲੇ ਵਗੈਰਾ, ਦਰਖਤ ਵਗੈਰਾ ਕਿੰਨੇ ਜ਼ਿਆਦਾ ਲਾਏ ਹੋਏ ਆ, ਨਾਲ ਹਰੀ ਚਾਦਰ ਲਾਈ ਹੋਈ ਆ ਤੇ ਨਾਲ ਫੁੱਲ ਬੂਟੇ ਅੰਦਰ ਬਹੁਤ ਜ਼ਿਆਦਾ ਲੱਗੇ। ਲੋਕੇਸ਼ਨ ਦੇਖੋ ਅੰਦਰ ਕਿੰਨੀ ਘੈਂਟ ਆ। ਐਂਟਰੀ ਦੇ ਵਿੱਚ ਸੜਕ ਵਗੈਰਾ ਸਾਰੀ ਅੰਦਰ ਨੂੰ ਜਾਂਦੀ ਆ, ਬਹੁਤ ਹੀ ਸੋਹਣੀ ਬਣੀ ਹੋਈ ਆ ਲੋਕੇਸ਼ਨ ਤੇ ਅੰਦਰ ਬਹੁਤ ਕੁਛ ਆ ਦੇਖਣ ਨੂੰ। ਆਪਾਂ ਚੀਮੇ ਰੋਡ ਦੇ ਉੱਤੇ ਖੜੇ ਆ, ਚੀਮਾ ਰੋਡ ਤੇ ਸਾਹਮਣੇ ਆ ਜਾਂਦਾ ਜੀ ਜੀਟੀ ਰੋਡ ਮੇਨ ਬੱਸੀਆਂ ਵਾਲਾ, ਰਾਏਕੋਟ ਬੱਸੀਆਂ ਰੋਡ, ਜਗਰਾਵਾਂ ਤੇ ਕਮਾਲਪੁਰਾ, ਕਮਾਲਪੁਰੇ ਤੋਂ ਵਾਲਾ। ਤੇ ਨਾਲ ਦੇਖੋ ਇੱਥੇ ਲੋਕੇਸ਼ਨ ਦੇਖੋ ਕਿੰਨੀ ਘੈਂਟ ਆ, ਗੇਟ ਵਗੈਰਾ ਕਿੰਨੇ ਸੋਹਣੇ ਲਾਏ ਹੋਏ ਆ, ਹਰੀ ਚਾਦਰ। ਕੈਨੇਡਾ ਛੱਡਿਆ ਹੋਇਆ ਸੀ। ਬਹੁਤ ਹੀ ਸੋਹਣੀ ਗੱਲਬਾਤ, ਘੈਂਟ ਬਾਤ ਗੱਲ ਕੀਤੀ ਹੋਈ ਆ। ਸਬਜ਼ੀ ਵਗੈਰਾ ਆਪਦੇ ਅੱਛੇ ਸਾਰੇ ਪਿਆਜ਼ ਵਗੈਰਾ ਇੱਧਰ ਹੀ ਸਾਈਡ ਸਾਰਾ ਕੁਝ ਬਣਿਆ ਹੋਇਆ। ਬਹੁਤ ਹੀ ਘੈਂਟ ਗੱਲਬਾਤ ਆ। ਦੋ ਹਜ਼ਾਰ ਸੋਲਾਂ ਦੇ ਵਿੱਚ ਬਾਈ ਛੱਡਿਆ ਹੋਇਆ ਸੀ ਸਾਰਾ ਕੁਛ ਹੀ, ਇਕੱਲਾ ਆਪ ਜਾਣੀ ਕਿ ਉਰੇ ਆ ਤੇ ਫੈਮਿਲੀ ਤਾਂ ਉੱਥੇ ਹੀ ਆ। ਜਾਣੀ ਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਬਾਈ ਆਪ ਵਾਪਸ ਬਾਹਰ ਨਹੀਂ ਗਿਆ ਹੈਗਾ। ਦੋ ਹਜ਼ਾਰ ਸੋਲਾਂ ਤੋਂ ਦੇਖ ਲਓ ਕੈਨੇਡਾ ਦੇ ਵਿੱਚ ਵਾਪਸ ਨਹੀਂ ਗਿਆ, ਮਿਲੀ ਜਾਣਾ ਨਾਲ ਨਾਲ। ਆਹ ਦੇਖੋ ਸਾਰਾ ਕੁਛ ਸਾਂਭ ਕੇ ਰੱਖਿਆ ਹੋਇਆ, ਸੰਦੂਖਾਂ ਪੁਰਾਣੇ ਪੁਰਾਣੀਆਂ ਬੇਬੇ ਬੇਬੇ ਬਾਪੂ ਹੋਣੀ ਯਾਦਾਂ ਉਹਨਾਂ ਕੋਲ ਇਹ ਹੁੰਦੀਆਂ ਸੀ ਜਿਹੜੇ ਉੱਨੀ ਸੌ ਨੱਬੇ, ਬਾਨਵੇਂ, ਪਚਾਨਵੇਂ, ਦੋ ਦੋ ਹਜ਼ਾਰ ਦੋ ਕੁ ਹਜ਼ਾਰ ਸਾਲ ਤੱਕ ਜਾਣੀ ਕਿ ਇਹ ਚੱਲੀਆਂ ਨੇ ਸੰਦੂਖਾਂ ਸੰਦੂਖਣੀਆਂ ਵਗੈਰਾ ਚੱਲੀਆਂ ਸਾਰੀਆਂ। ਇਹਦੇ ਵਿੱਚ ਕੁਛ ਵੀ ਰੱਖ ਸਕਦੇ ਹਾਂ ਆਪਾਂ, ਗਮਲੇ ਵਗੈਰਾ ਰੱਖ ਸਕਦੇ ਇਹਦੇ ਵਿੱਚ। ਬਾਈ ਉਹਨਾਂ ਪੂਰਾ ਵਧੀਆ ਬਣਾਇਆ ਹੋਇਆ। ਆਹ ਊਠ ਦੇ ਉੱਪਰ ਪਾਇਆ ਜਾਂਦਾ ਹੁੰਦਾ ਸੀ, ਊਠ ਦੇ ਉੱਪਰ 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 ਪਾਇਆ ਹੁੰਦਾ ਸੀ, ਊਠ ਦੇ ਉੱਪਰ ਪਾਇਆ ਹੁੰਦਾ ਸੀ, ਆਹ ਬੈਠਣ ਵਾਸਤੇ ਪਾਇਆ ਜਾਂਦਾ ਹੁੰਦਾ ਸੀ। ਸਿਸਟਮ ਪਿਆ ਪੁਰਾਣੇ ਪੁਰਾਣਾ ਜ਼ਮਾਨੇ ਵਾਲਾ ਉਹ ਟਰੈਕਟਰ ਤੇ ਆਹ ਟਾਈਮ ਪੀਸ ਪੁਰਾਣਾ, ਤੇ ਨਾਲ ਹੀ ਬਾਈ ਹੁਣਾਂ ਦਾ ਖੇਤ ਆ ਇੱਧਰਲੇ ਪਾਸੇ। ਬਾਈ ਨੇ ਜ਼ਿਆਦਾਤਰ ਕੱਚਾ ਹੀ ਰੱਖਿਆ ਹੋਇਆ, ਆਹ ਦੇਖੋ ਰੱਖਿਆ ਹੋਇਆ। ਆਹ ਉਵੇਂ ਹੀ ਆਹ ਚੁੱਲ੍ਹਾ ਬਣਾਇਆ ਹੋਇਆ, ਹਾਰਾ ਬਣਾਇਆ ਹੋਇਆ, ਹਾਰਾ ਜਿਹਾ ਬਣਾ ਕੇ ਚੁੱਲ੍ਹਾ ਜਿਹਾ ਬਣਾ ਕੇ ਨਾਲ ਬਣਾਇਆ ਹੋਇਆ। ਜਿਵੇਂ ਆਪਣੇ ਉਹ ਬੁੜੀਆਂ ਹੁਣ ਚੌਂਤਾ ਬਣਾ ਲੈਂਦੇ, ਜਿਵੇਂ ਹੁਣ ਆਪਾਂ ਇੱਟਾਂ ਦਾ ਬਣਾ ਲੈਂਦੇ ਹਾਂ, ਪੱਕੀਆਂ ਇੱਟਾਂ ਦਾ ਬਣਾਈ, ਉਹਦੇ ਵਾਂਗੂ ਪੁਰਾਣੇ ਪੁਰਾਣੇ ਜ਼ਮਾਨੇ ਵਾਂਗੂ ਉੱਪਰ ਮਿੱਟੀ ਫੇਰ ਕੇ ਬਣਾਇਆ ਹੋਇਆ। ਜਿਵੇਂ ਪਹਿਲਾਂ ਪਹਿਲਾਂ ਆਪਣੇ ਘਰਾਂ 'ਚ ਹੁੰਦੀ ਸੀ ਦੋ ਹਜ਼ਾਰ ਸੰਨ ਤੱਕ ਤਾਂ ਤਕਰੀਬਨ ਤਕਰੀਬਨ ਚੱਲੇ ਹੀ ਆ, ਹਾਲੇ ਵੀ ਕਿਸੇ ਕਿਸੇ ਏਰੀਏ 'ਚ ਹੋਣਗੇ ਇਹ।
ਪਤਾ ਨਹੀਂ ਹੋਰ ਦੇਖ ਨਹੀਂ ਪੁਰਾਣਾ ਪਿਆ।
ਚੱਲ ਪਿਆ। ਤਤਾ ਤਤਾ ਆਹ ਬਾਈ ਨੇ ਬਣਾਈ ਹੋਈ ਆ ਮੋਟਰ, ਜਿਹੜੀ ਮੋਟਰ ਦਾ ਜਿਹੜੀ ਬੜੀ ਆ ਗਾੜੀ ਜਿਹੜੀ ਰੀਲ ਚੱਲਦੀ ਆ ਜਿਹੜੀ, ਇਹ ਬਾਈ ਨੇ ਥੋੜਾ ਸਾਰਾ ਕੁਝ ਬਣਾ ਲਿਆ ਆਪਦਾ।
ਓਕੇ ਓਕੇ
ਆ ਪੁਰਾਣੇ ਜ਼ਮਾਨੇ ਦਾ ਟਰੰਕ ਪਿਆ, ਚਿੜੇ ਚਿੜੀਆਂ ਦੇ ਬੈਠਣ ਵਾਸਤੇ ਉਹਨਾਂ ਦੇ ਘੋਂਸਲੇ ਜਿਹੇ ਬਣਾਏ ਹੋਏ ਆ, ਘੋਂਸਲੇ ਜਿਹੇ ਆਪਣਾ ਬਣਾ ਨਹੀਂ ਦਿੰਦੇ ਜਿਹੜੇ ਆਪਾਂ ਘਰ ਜੇ ਉਹਨਾਂ ਦੇ ਸਾਰੇ ਦੇਖੋ ਕਿਵੇਂ ਬਾਈ ਉਹਨਾਂ ਨੇ ਬਣਾਏ ਹੋਏ ਆ। ਕਿਆ ਬਾਤਾਂ ਹੀ ਆ, ਸਿਰਾ ਹੀ ਲੱਗਿਆ ਪਿਆ ਵਾ ਪੂਰਾ। ਆ ਬਾਈ ਜਿਹੜੀ ਸਿਕਿਉਰਡ ਬਾਈ ਵਾਲੀ ਜਿਹੜੀ ਪਲੇਟ ਆ ਨਾ ਏ ਡੀ ਟੀ, ਜਿਹੜੇ ਬਾਈ ਬਾਹਰੋਂ ਕੈਨੇਡਾ 'ਚ ਲੈ ਕੇ ਆਇਆ ਹੋਇਆ, ਬਾਈ ਨੇ ਆਪਦੇ ਦੋਨਾਂ ਘਰਾਂ ਦੇ ਗੇਟਾਂ ਦੇ ਮੂਹਰੇ ਲਾਈ ਹੋਈ ਆ। ਤੇ ਆਹ ਵੀ ਆਹ ਵੀ ਪਲੇਟ ਬਾਹਰ ਹੀ ਲੱਗੀ ਹੋਈ, ਜਿਹੜੇ ਸਤਾਰਾਂ ਨੰਬਰ ਲਾਈ ਹੋਈ ਆ, ਇਹ ਵੀ ਪਲੇਟ ਬਾਹਰ ਹੀ ਲਾਈ ਹੋਈ ਆ। ਤੇ ਉਹ ਜਿਹੜੀ ਸਾਹਮਣੇ ਲੱਗੀ ਆ, ਇਹ ਵੀ ਬਾਈ ਨੇ ਬਾਹਰੋਂ ਲਿਆ ਕੇ ਲਾਈ ਹੋਈ ਆ।
ਮਿਲ ਗਈ।
ਲਾਇਆ
ਬਾਈ ਦਾ ਪਲਾਟ ਆ ਬਾਹਰਲਾ, ਜਾਣੀ ਬਾਹਰਲਾ ਜਿਹਨੂੰ ਆਪਾਂ ਬਾਹਰਲਾ ਘਰ ਕਹਿ ਦਿੰਦੇ ਆ।
ਹਾਂਜੀ।
ਤੇ ਦਰਖਤ ਹੀ ਦਰਖਤ ਦੇਖੋ, ਐਂਟਰੀ ਤੋਂ ਲੈ ਕੇ ਹੀ, ਗੇਟਾਂ ਤੋਂ ਲੈ ਕੇ ਹੀ ਦੋਨੀ ਸਾਈਡ ਹੀ ਦਰਖਤ ਹੀ ਦਰਖਤ ਲੱਗੇ ਹੋਏ ਆ। ਤੇ ਮੈਂ ਕਹਿੰਦਾ ਇੰਨੇ ਤਾਂ ਦਰਖਤ ਆਪਣੇ ਇਕੱਲੇ ਪਿੰਡ 'ਚ ਨਹੀਂ ਹੋਣੇ ਜਿੰਨੇ ਬਾਈ ਦੇ ਘਰੇ ਲਾਏ ਹੋਏ ਆ। ਦਰਖਤ ਹੀ ਦਰਖਤ ਲਾਏ ਹੋਏ ਆ ਬਾਈ ਨੇ। ਇੰਨੇ ਕੁ ਦਰਖਤ ਮੈਂ ਜਿੰਨੇ ਕੁ ਬਾਈ ਦੇ ਘਰੇ ਆ, ਉਹਨੇ ਤਾਂ ਆਪਣੇ ਸਾਰੇ ਪਿੰਡ 'ਚ ਮਸਾਂ ਹੋਣੇ ਆ।
ਪੁਦੀਨਾ ਵੀ ਆਪਦਾ, ਅੰਗੂਰ ਵੀ ਜਾਨਵਰ ਖਾਈ ਜਾਂਦੇ ਆ ਜੀ, ਜਾਂ ਭਈਏ ਖਾਣਗੇ ਜਾਂ ਜਾਨਵਰ ਖਾਣਗੇ, ਹੁਣ ਤਾਂ ਸਿਸਟਮ ਇਹੋ ਜਿਹਾ, ਜਾਂ ਭਈਏ ਖਾਣਗੇ ਜਾਂ ਜਾਨਵਰ ਖਾਣਗੇ।
ਸਹੀ ਸਿਸਟਮ। ਹਾਂ ਬਾਈ, ਸਹੀ ਸਿਸਟਮ ਹੀ ਇਹ ਹੋਇਆ ਪਿਆ ਤਾਂ ਸਾਰੇ ਤਾਂ ਬਾਈ ਬਾਹਰ ਨੂੰ ਜਾਈ ਜਾਂਦੇ ਆ।
ਮਿੱਠੇ ਬਹੁਤ ਆ ਅੰਗੂਰ, ਪਰ ਜਾਨਵਰ ਤੇ ਭਈਏ ਹੀ ਮੇਰੇ ਹਿਸਾਬ ਨਾਲ ਠੀਕ ਆ ਅਟੈਕ ਕਰ ਰਹੇ ਆ ਅੱਜ।
ਹੂੰ ਜਾਨਵਰ ਤਾਂ ਠੀਕ ਆ, ਭਈਆਂ ਵਾਲਾ ਕੰਮ ਗਲਤ ਆ।
ਹਾਂਜੀ ਹਾਂਜੀ, ਜਾਂ ਜਾਨਵਰ ਠੀਕ ਆ। ਹਾਂ, ਆ ਦੇਖ ਸਾਡੇ ਬਾਪੂ ਨੇ ਯਾਰ ਬੋਰੀ ਪਾਤੀ, ਇਹਦੇ ਨਾਲ ਬਚਣੇ ਆ, ਖਾ ਲੈਣ ਦੇ ਵਿਚਾਰਿਆਂ ਨੂੰ।
ਜਾਨਵਰ ਠੀਕ ਆ, ਭਈਆਂ ਵਾਲਾ ਕੰਮ ਗਲਤ ਆ।
ਆਪਾਂ ਕਦੇ ਤੇ ਨਾ ਨਾ ਬਾਈ, ਉਹ ਤਾਂ ਕੰਮ ਹੀ ਨਹੀਂ।
ਕੋਈ ਰੇਹ ਤੇ ਕੋਈ ਸਪਰੇਅ ਨਹੀਂ ਹੈ ਨਾ, ਆਰਗੈਨਿਕ ਹੀ ਆ ਸਾਰਿਆਂ ਨੂੰ।
ਆਦੇ ਲਈ ਏਡੇ ਘਰ ਪਏ ਆ ਬਾਈ, ਹੱਥ ਬੰਨ ਕੇ ਬੇਨਤੀ ਆ ਸਾਰਿਆਂ ਨੂੰ, ਕਹਿੰਦਾ ਬਚੋ ਬਚੋ ਬਾਈ, ਆਪਣਾ ਤਾਂ ਇਹੀ ਜਵਾਬ ਆ ਬਸ।
ਇਹੀ ਜਿਹੜਾ ਬਾਈ ਆਪ ਖੁਦ ਤੇਰਾਂ ਦਿਨ ਦਾ, ਕਿੰਨੇ ਦਿਨ ਬਾਈ, ਵੀਹ ਦਿਨ, ਤੇਈ ਦਿਨ ਲਾ ਕੇ ਬਾਈ ਸਤਿ ਸ਼੍ਰੀ ਅਕਾਲ ਕਹਿ ਕੇ ਆ ਗਿਆ।
ਤੇਈ ਦਿਨ ਸੋਲਾਂ ਚ ਸੋਲਾਂ ਚ ਬਾਏ ਕਰਿਆ ਸੀ, ਸਤਿ ਸ਼੍ਰੀ ਅਕਾਲ ਕਰਿਆ।
ਦੋ ਹਜ਼ਾਰ ਸੋਲਾਂ ਦੇ ਵਿੱਚ ਗਿਆ ਸੀ ਬਾਈ, ਮੁੜ ਕੇ ਦੁਬਾਰਾ ਗਿਆ ਨਹੀਂ ਕੈਨੇਡਾ ਨੂੰ। ਬਾਈ ਕਹਿੰਦਾ ਆਪਾਂ ਨਹੀਂ ਜਾਣਾ ਬਾਈ,
ਮੈਂ ਤਾਂ ਪਾਸਪੋਰਟ ਵੀ ਨਹੀਂ ਦੇਖਿਆ ਕਿੱਥੇ ਪਿਆ ਵਾ। ਮੈਂ ਸੱਚ ਬੋਲਦਾ, ਮੈਂ ਤਾਂ ਯਾਰ ਝੂਠ ਥੋੜਾ ਮਾਰੂੰਗਾ ਬਾਈ।
ਬਾਈ ਕਹਿੰਦਾ ਆਪਾਂ ਨਹੀਂ ਜਾਣਾ। ਬਾਈ ਦਾ ਆਪ ਕਹਿੰਦਾ ਵੀ ਯਾਨੀ ਕਿ ਵੀ ਜੇ ਨਾ ਆਪਾਂ ਯਾਨੀ ਕਿ ਬਾਹਰ ਜਾਣੋਂ ਹਟੇ,
ਤੇਈ ਤੇਈ ਦਿਨ ਲਾ ਕੇ ਤੇਈਵੇਂ ਦਿਨ ਟੋਰਾਂਟੋ ਬਰੈਂਪਟਨ ਤੋਂ ਚੜ੍ਹੇ ਸੀ, ਬਾਏ ਕਰੇ ਸੀ। ਸਤਿ ਸ਼੍ਰੀ ਅਕਾਲ।
ਤੇ ਬਾਈ ਕਹਿੰਦਾ ਵੀ ਆਪਾਂ ਦੁਬਾਰਾ ਹੁਣ ਨਹੀਂ ਜਾਣਾ, ਜੇ ਚਲੇ ਗਿਆ ਤਾਂ ਬਈ ਇੱਥੇ ਮਗਰੋਂ ਭਈਆਂ ਦਾ ਰਾਜ ਹੀ ਆ ਜਾਣਾ। ਬਾਈ ਤਾਂ ਇਹ ਗੱਲ ਕਹਿੰਦਾ, ਸਿੱਧਾ ਹੀ ਕਹੀ ਜਾਂਦਾ ਬਈ ਨਾ ਜਾਓ, ਚੰਗੀ ਗੱਲ ਆ, ਠੀਕ ਆ।
ਆ ਯਾਰ ਸ਼ੋਰ ਆ ਹੋਣਾ ਹੀ ਹੋਣਾ, ਬਚੋ।
ਕਿਸੇ ਦੀ ਮਜਬੂਰੀ ਹੁੰਦੀ ਆ, ਕਿਸੇ ਦਾ ਇੱਥੇ ਨਹੀਂ ਵੀ ਸਰਦਾ, ਵੱਖਰੀ ਗੱਲ ਆ। ਚਲੋ ਕਈਆਂ ਕੋਲ ਜੇ ਕੋਲ ਇੱਥੇ ਜੇ ਕਿਸੇ ਕੋਲ ਦਸ ਬਾਰਾਂ ਕਿੱਲੇ ਹੈਗੇ, ਅੱਠ ਕਿੱਲੇ ਹੈਗੇ ਆ, ਤਾਂ ਮੈਂ ਤਾਂ ਮੈਂ ਕਹਿੰਦਾ ਜਾਂ ਲੋੜ ਹੀ ਨਹੀਂ ਜਾਣ ਦੀ ਬਾਈ।
ਮੈਂ ਕਹਿੰਦਾ ਪੰਜ ਕਿੱਲੇ ਨੂੰ ਜਾਣਾ ਚਾਹੀਦਾ।
ਅੱਠਾਂ ਸੱਤਾਂ ਕਿੱਲਿਆਂ ਵਾਲਾ ਬੰਦਾ ਮੂਹਰੇ ਵੱਧ ਮੂਹਰੇ ਮੂਹਰੇ ਭੱਜਦਾ, ਮੂਹਰੇ ਮੂਹਰੇ ਜਾ ਰਿਹਾ। ਹਾਂ, ਜੇ ਕਿਸੇ ਦੀ ਮਜਬੂਰੀ ਆ ਉਹ ਜ਼ਰੂਰ ਜਾਓ,
ਆ ਕਾਹਦੀ ਖਾਤਰ ਗਲੀਆਂ ਪੱਕੀਆਂ ਕਰੀਆਂ, ਏਡੇ ਏਡੇ ਮਹਿਲ ਬਣਾਏ ਆ ਯਾਰ, ਭਈਆਂ ਨੂੰ ਦੇਈ ਜਾਂਦੇ, ਸ਼ਰਮ ਨਹੀਂ ਆਉਂਦੀ ਤੁਹਾਨੂੰ ਬਈ ਯਾਰ?
ਉਹੀ ਤਾਂ ਹੈਗਾ ਯਾਰ।
ਕਮਾਲ ਦੀ ਗੱਲ ਆ ਯਾਰ, ਖਾਣੀ ਤਾਂ ਰੋਟੀ ਆ।
ਸਾਰੇ ਭੱਜਦੇ ਬਾਈ, ਵੱਡੇ ਵੱਡੇ ਮਹਿਲ ਪਾ ਪੂ ਕੇ ਬਾਈ ਸਭ ਬਾਹਰ ਨੂੰ ਭੱਜੇ ਜਾਂਦੇ ਆ, ਕੋਈ ਨਹੀਂ ਰੁਕਦਾ ਇੱਥੇ।
ਪੁਰਾਣਾ
ਇਹ ਬਾਈ ਉਹਨਾਂ ਦਾ ਪੁਰਾਣਾ ਘਰ ਸੀ ਹਨਾ, ਟੀਪ ਵਾਲਾ, ਜਾਣੀ ਪਹਿਲਾਂ ਵਾਲਾ, ਜਾਣੀ ਕਿ ਅੱਸੀ ਪਚਾਸੀ ਵਾਲਾ, ਅੱਸੀ ਵਾਲਾ ਮੋ ਅੱਸੀ ਅੱਸੀ ਵਾਲਾ ਕਹਿ ਕਹਿ ਅੱਸੀ ਅੱਸੀ ਵਾਲਾ ਕਹਿ ਸਕਦੇ ਆਪਾਂ, ਅੱਸੀ ਵਾਲਾ ਇਹ ਪਝੱਤਰ ਪਝੱਤਰ ਅੱਸੀ ਵਾਲਾ
ਟੀਪ ਕਰੀ ਹੋਈ ਆ ਸਾਰੇ, ਕਿਸੇ ਨੂੰ ਦਿੱਤਾ ਹੋਇਆ, ਕਿਸੇ ਨੂੰ ਦਿੱਤਾ ਹੋਇਆ ਵੀਰੇ। ਇਹ ਤੇ ਕਬਜ਼ਾ ਹੋਣਾ ਕਿ ਕਬਜ਼ਾ ਕਰਨਗੇ ਅਗਲੇ। ਪਿੰਡ ਦਾ ਕੋਈ ਹੈਗਾ ਬੰਦਾ, ਮੈਂ ਤੁਹਾਨੂੰ ਹੋਰ ਦਿਖਾਉਣਾ ਆ।
ਤੀਰੀਆਂ ਦੇ
ਦੂਜਾ ਆਵਾਜ਼ ਨੂੰ ਉਦੋਂ ਉਦੋਂ ਕਹਿ ਦਿੰਦੇ ਸੀਗੇ ਕੜੀ ਵਾਲਾ,
ਆ ਬਾਈ। ਤਕਰੀਬਨ
ਪੁਰਾਣਾ ਜਮਾ ਰਿਵਾਜ।
ਸਭ ਤੋਂ ਪੁਰਾਣਾ ਪਿੰਡ ਦੇ ਵਿੱਚ।
ਇਹ ਤਕਰੀਬਨ ਯਾਨੀ ਕਿ ਕਹਿ ਦਈਏ ਵੀ ਉੱਨੀ ਸੌ ਪੰਜਾਹ ਪਚਵੰਜਾ ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ ਨਾ, ਸੰਤਾਲੀ ਸੰਤਾਲੀ ਦੇ ਵਿੱਚ, ਸੰਤਾਲੀ ਤੋਂ ਬਾਅਦ 'ਚ ਜਿਹੜੇ ਘਰ ਪੈਣ ਲੱਗੇ ਸੀ, ਪਹਿਲੀ ਵਾਰ ਇੱਦਾਂ ਦੇ ਹੀ ਘਰ ਪੈਂਦੇ ਸੀ।
ਹਾਂਜੀ,
ਆਹ ਬਾਲਿਆਂ ਵਾਲੀ ਛੱਤ ਹੁੰਦੀ, ਛੋਟੇ ਬਾਲਿਆਂ ਵਾਲੀ, ਕੜੀ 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 ਕਹਿ ਦਿੰਦੇ ਸੀ, ਕੜੀ ਵਾਲਾ ਬਾਲਾ ਕਹਿੰਦੇ ਸੀ ਛੋਟਾ।
ਕੜੀ ਕੜੀ ਕਹਿੰਦੇ ਸੀ, ਕੜੀ ਵਾਲਾ ਬੱਲਾ
ਹੁਣ ਤਾਂ ਚੌਰਸ ਬਾਲੇ ਵੀ ਆਉਣ ਲੱਗ ਗਏ ਸੀ ਨਾ, ਵਿੱਚ ਗੋਲ ਜਿਹੇ ਵੀ ਆਉਂਦੇ ਹੁੰਦੇ ਸੀ, ਤੇ ਪਰ ਇਹ ਕੜੀ ਆ ਬਾਲੇ ਵਾਲੇ ਆ ਇਹ। ਤੇ ਸਤੀਰੀਆਂ ਦੂਜੀਆਂ ਲੱਗੀਆਂ ਹੁੰਦੀਆਂ ਸੀ, ਆਹ ਦੇਖੋ ਵੱਡੀਆਂ ਸਤੀਰੀਆਂ ਦੇ ਘਰ ਆ ਬਾਈ।
ਤੀਰੀਆਂ ਹੋਈ।
ਹੁਣ ਪੁਰਾਣਾ ਪੁਰਾਣਾ ਘਰ ਰੱਖਿਆ
ਹੋਰ ਦੇਖੋ, ਹੋਰ ਦੇਖੋ ਜੀ, ਉਹ ਇੱਟਾਂ ਇੱਟਾਂ ਦੀ ਉਹ ਪਈ ਆ ਦੂਜੀ ਪੁਰਾਣੀ ਇੱਟ ਦੀ ਭਦੌੜੀ ਇੱਟ
ਭਦੌੜੀ ਇੱਟ।
ਭਦੌੜੀ ਇੱਟ
ਆ ਖੜੇ ਆ ਜੀ।
ਆਹ ਪਿੱਲਰ ਬਾਈ ਭਦੌੜੀ ਇੱਟ ਵਾਲੇ ਖੜਿਆ ਉਹਨੇ।
ਉਹਦਾ ਦੇਖ ਲਓ, ਉਹਦੇ ਬਾਈ ਸਾਰਾ ਸੀਗਾ ਉੱਤੇ।
ਆ ਇੱਥੋਂ ਆ ਦੇਖੋ, ਆ ਥਾਂ ਤੋਂ ਦੇਖੋ ਭਦੌੜੀ ਇੱਟ ਇੱਥੋਂ ਇੱਥੋਂ ਦੀ ਆ ਪੈਟ ਪੂਰੀ।
ਹੂੰ ਤੇਰੀਆਂ ਤੇ ਕਿੱਥੇ ਤੱਕਰ ਦਲਾਨ ਆ, ਉਹ ਤੱਕਰ ਅੱਧੇ ਕਿੱਲੇ ਤੱਕਰ ਤਾਂ ਤੂੜੀ ਪਾਈ ਹੋਈ ਹੈ, ਕਿਸੇ ਦੀ ਪਵਾਈ ਹੋਈ ਹੈ।
ਬਾਈ ਤੂੜੀ ਵਾਲਾ ਬਹੁਤ ਪਿੱਛੇ ਆ, ਬਹੁਤ ਸਾਰਾ ਉਵੇਂ ਸਾਰਾ ਬਾਲਾ ਵਗੈਰਾ ਸਟੀਰੀਆਂ ਤੇ ਉਵੇਂ ਘਰ ਖੜਾ, ਜਾਣੀ ਕਿ ਸੰਤਾਲੀ ਤੋਂ ਬਾਅਦ, ਜਾਣੀ ਕਿ ਦੇਸ਼ ਆਜ਼ਾਦ ਆਜ਼ਾਦ ਹੋਣ ਤੋਂ ਬਾਅਦ ਦਾ ਜਾਣੀ ਕਿ ਘਰ ਪਹਿਲਾ ਪਹਿਲਾ ਘਰ ਪਿੰਡ ਦੇ ਵਿੱਚ ਬਾਈ ਉਹਨਾਂ ਦਾ ਪੁਰਾਣਾ ਘਰ ਆ ਜੱਦੀ।
ਇੱਥੇ ਮੂਸੇ ਵਾਲਾ ਆਇਆ ਸੀ ਇੱਕ ਦਿਨ।
ਆਇਆ ਸੀ ਇੱਥੇ?
ਆਇਆ ਸੀਗਾ, ਹਾਂ ਹਾਂ, ਉਹਦੇ ਆ ਕੇ ਗਿਆ ਸੀਗਾ ਉਹ।
ਆ ਕੇ ਗਿਆ ਬਾਈ ਮੂਸੇ ਵਾਲਾ ਵੀ ਆ ਕੇ ਗਿਆ ਬਾਈ ਉਹਨਾਂ ਦੇ ਘਰੇ।
ਇੱਕ ਦਿਨ ਆਇਆ ਸੀਗਾ ਇੱਥੇ ਜਗਰਾਉਂ, ਉਹਦੇ ਮਿਲ ਕੇ ਗਿਆ ਇੱਥੇ।
ਠੀਕ ਆ। ਅੱਛਾ, ਇੱਥੇ ਆ ਕੇ ਗਿਆ ਸੀ।
ਹਾਂ, ਆਹ ਦਿਖਾ ਵੀਰੇ, ਆਹ ਪਿੱਲਰ ਵੀ ਉਹੀ ਪਤਾ
ਆਹ ਪਹਿਲਾਂ ਵਾਲੇ ਪਿੱਲਰ ਵੀ ਬਾਈ ਨਾਲ ਦੇ ਹੀ ਆ ਇਹ, ਜਾਣੀ ਕਿ ਕੋਈ ਇੱਟ ਜਾਣੀ ਕਿ ਬਦਲੀ ਨਹੀਂ ਹੈਗੀ।
ਦੇਖ ਲੈ।
ਜਿਵੇਂ ਇੱਕ ਤਾਂ ਟਾਇਲਟ ਦੂਜੀ ਹੁੰਦੀ ਆ, ਜਿਵੇਂ ਹੁਣ ਵਾਲੀ ਟਾਇਲਟ ਥੋੜ੍ਹੀ ਲੰਬੀ ਹੁੰਦੀ ਆ ਤੇ ਮੋਟੀ ਹੁੰਦੀ ਆ, ਪਰ ਇਹ ਉਹ ਨਹੀਂ ਹੈਗੀ, ਪਹਿਲਾਂ ਵਾਲੀ ਆ ਇਹ ਅੱਜ ਤੋਂ ਜਾਣੀ ਕਿ ਸੱਤਰ ਪਝੱਤਰ ਭਦੌੜੀ ਇੱਟ ਆ, ਸੱਤਰ ਪਝੱਤਰ ਸਾਲ ਪਹਿਲਾਂ ਵਾਲੀ ਇੱਟ ਆ, ਸੱਤਰ ਸਾਲ ਵਾਲੀ ਕਹਿ ਕਹਿ ਸਕਦੇ ਆ।
ਭਾਵੇਂ ਬਾਲੀ ਬੁਲੀ ਬਾਬਾ ਲੈ, ਮੈਂ ਤਾਂ ਅੱਜ ਆਇਆ ਬਹੁਤ ਟਾਈਮ ਬਾਅਦ। ਮੈਂ ਵੀ ਵੀਰੇ ਦੇਖ ਲਾ, ਅੱਜ ਮਹੀਨੇ ਬਾਅਦ ਆਇਆ ਘਰੇ ਇਸ। ਦੱਸ,
ਇਹ ਵੀ ਘਰ ਤਾਂ ਵੀ
ਮੋਹ ਪਿਆਰ ਤਾਂ ਤਾਂ ਹੋਵੇ ਨਾ ਬਾਈ ਯਾਰ, ਕਰਨ ਤਾਂ ਹੀ ਆ। ਉਹ ਦੇਖ ਲੈ ਚਿੜੀਆਂ ਉਹ ਅੰਦਰ ਆ ਕੇ
ਹਾਂ
ਬੈੱਡ ਲੱਗੇ ਆ, ਬੈੱਡ ਹੋਰ
ਵੀ ਮਿੱਟੀ ਕਿੰਨੇ ਲੱਗੀ ਹੈ।
ਗੱਡਿਆਂ ਵਾਲੇ ਬੈੱਡ ਨੇ ਇਹ।
ਆਹ ਦੇਖ ਲੈ ਪਿੱਲਰ ਆਹ ਸੀ ਇਹਨਾਂ ਦੀ ਉਦੋਂ, ਦੇਖ ਲੈ ਘੁਣਾ ਵੀ ਲੱਗਿਆ ਪਿਆ, ਮੈਂ ਤਾਂ ਅੱਜ ਦੇਖਿਆ ਬਈ। ਲਾ ਸਿਉਂਕ ਲੱਗ ਗਈ ਬਈ, ਪਰ ਹੈ ਉਦੋਂ ਦਾ।
ਹਾਂ, ਸਿਉਂਕ ਜੀ ਲੱਗ ਚੱਲੀ, ਪਰ ਉਹ ਖਰਾਬ ਨੀ, ਡਿੱਗਿਆ ਨਹੀਂ ਹੈਗਾ ਨਾ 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 ਹਾਲ ਤੱਕ ਹਿੱਲਿਆ ਇਹ।
ਹਾਂ ਬਾਈ, ਉਦੋਂ ਦਾ।
ਛੇਤੀ ਹਲੇ ਵੀ ਨਹੀਂ ਹਿੱਲਣਾ ਇਹਨੇ,
ਨਾ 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 ਨਾ,
ਹਲੇ ਵੀ ਨਹੀਂ ਹਿੱਲਣਾ ਬਾਈ ਛੇਤੀ ਇਹਨੇ।
ਟਾਈਮ ਦਾ ਪਹਿਲਾਂ ਦਾ ਮੈਂ ਕਹਿੰਦਾ ਉਦੋਂ
ਪਹਿਲਾਂ ਦਾ।
ਪਹਿਲਾਂ ਵਾਲਾ ਪੀਟਰ ਆ ਇਹ, ਪੁਰਾਣਾ ਪੁਰਾਣਾ ਪੀਟਰ ਆ ਵੀ ਹੈ
ਉਦੋਂ ਦਾ ਪੀਟਰ। ਹੂੰ
ਇਹ। ਅਠਾਸੀ ਫਿਰ ਘਰ ਫਿਰ ਉੱਚਾ ਹੋਊ ਫਿਰ ਪਿੰਡ ਦੇ ਵਿੱਚ ਤਾਂ ਹੀ।
ਨਹੀਂ ਜੀ, ਇਹ ਉੱਚਾ, ਹਾਂ ਉੱਚਾ ਸੀਗਾ, ਹਾਂ ਵੀਰੇ ਉੱਚਾ ਸੀ।
ਹਾਂ, ਉੱਚਾ ਹੋਊਗਾ ਵਿਹੜਾ ਇਹਦਾ, ਉੱਚਾ ਹੋਊਗਾ ਅਠਾਸੀ ਵਿਹੜਾ, ਤਾਂ ਹੀ ਫਿਰ ਲੋਕ ਇੱਥੇ ਆ ਕੇ ਰਹਿੰਦੇ ਰਹੇ ਆ।
ਬਾਕੀ ਕੁਛ ਇੱਥੇ ਰਹਿ ਗਏ, ਕੁਛ ਆਪਣੇ ਬੰਦੇ ਦੀ ਧਰਮਸ਼ਾਲਾ।
ਤੂੰ ਦੇਖ ਹੋਰ ਵੀਰੇ ਦੇਖ, ਆਹ ਬਾਥਰੂਮ ਹੁੰਦਾ ਸੀ ਉਦੋਂ, ਮੈਂ ਤਾਂ ਅੱਜ ਆਇਆ। ਬਾਥਰੂਮ ਜਦੋਂ ਸੀਗਾ ਇੱਥੇ ਬਹਿ ਜਾਣਾ, ਗੇਟ ਜਾਂ ਵੀ ਨਹੀਂ ਲਾਉਂਦੇ ਸੀ, ਐਂ ਲੈਂਦਾ ਤੇ ਇਹ ਇਹ ਥੱਲੇ ਹਜੇ ਖੂਹੀ ਦੇਖ ਲੈ।
ਮਾਣ ਐਂ ਬਹਿਣਾ ਜਾਂ ਪੜਦਾ ਜਿਹਾ ਹੁੰਦੀ ਹੁੰਦੀ ਸੀ, ਜਿਵੇਂ ਅੱਜ ਕੱਲ੍ਹ ਰਾਜਸਥਾਨ ਦੇ ਵਿੱਚ ਹੈਗੀ ਆ ਇਹ, ਰਾਜਸਥਾਨ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਆ।
ਹਾਂ ਬਈ ਹਾਂ,
ਅਰੇ ਬਾਹਰ।
ਆਹ ਦੇਖੋ ਬਾਈ, ਪੁਰਾਣੇ ਜ਼ਮਾਨਿਆਂ ਨੂੰ ਜਿਵੇਂ ਅੰਦਰ ਉਹ ਜਿਵੇਂ ਪਹਿਲਾਂ ਵਾਲੀ ਹਵੇਲੀ ਨਹੀਂ ਹੁੰਦੀਆਂ ਸੀ, ਹਵੇਲੀ ਦੇ ਵਿੱਚ ਜਿਵੇਂ ਗਲਾਈ ਦਿੱਤੀ ਹੁੰਦੀ ਸੀ, ਜਿਵੇਂ ਹੁਣ ਆਪਾਂ ਗਲਾਈ ਦੇਣ ਲੱਗੇ ਆ ਇਹਨਾਂ ਨੂੰ, ਤੇ ਬਾਈ ਹੁਣਾਂ ਦੀ ਪਹਿਲਾਂ ਵਾਲੇ ਪੁਰਾਣੇ ਘਰ ਨੂੰ ਗਲਾਈ ਦਿੱਤੀ ਹੋਈ ਆ। ਦੇਖੋ ਉਵੇਂ ਉਵੇਂ ਇਹ ਪੂਰਾ ਟੱਚ ਬਣਾਇਆ ਹੋਇਆ, ਪੂਰੀ ਵਧੀਆ ਜਾਣੀ ਕਿ ਲੌਬੀ ਟੱਚ ਬਣਾਈ ਹੋਈ ਆ, ਕਿੰਨਾ ਵਧੀਆ ਬਣਾਇਆ ਹੋਇਆ।
ਉਧਰ ਦੇਖ ਲੈ ਵੀਰੇ, ਉਹ ਮੈਂ ਇਹ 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 ਨਾ ਇਹ ਗਾ- ਦੂਜਾ ਵਾ ਸਤੀਰੀ ਆ, ਇਹ ਸਤੀਰੀ ਆ, ਗਾਡਰ ਨਹੀਂ ਹੈਗਾ, ਸਤੀਰੀ ਆ ਉਸ ਟਾਈਮ ਦੀ।
ਤੇ ਛੱਤ ਫੇਰ ਦੂਜੀ ਆ ਸਤੀਰੀ ਆ ਇਹ, ਸਤੀਰੀ ਸਤੀਰੀ ਆ ਸਤੀਰੀ ਆ, ਸਤੀਰੀ ਵਾਲੀ ਲਾਈ ਹੋਈ ਆ। ਪਹਿਲਾਂ ਸਤੀਰੀ ਦੇ ਘਰ ਆ ਬਾਈ ਉਹਨਾਂ ਦਾ ਪਹਿਲਾਂ ਵਾਲਾ
ਹਾਂ, ਸਤੀਰੀ ਕਹਿੰਦੇ ਹੁੰਦੇ ਸੀ। ਪੁੱਤ ਤੈਨੂੰ ਤਾਂ ਪਤਾ ਨਹੀਂ ਸਤੀਰੀ ਬਾਰੇ ਨਾ, ਤੈਨੂੰ ਤਾਂ ਗਾਡਰ ਬਾਰੇ ਵੀ ਨਹੀਂ ਪਤਾ ਹੋਣਾ।
ਸਤੀਰੀ ਹੁੰਦੀ ਆ।
ਲੈਂਟਰ ਹੈਗਾ ਗਾਡਰ ਪਤਾ ਠੀਕ ਹੈ।
ਗਾਟ ਤਾਂ ਦੇਖਿਆ ਬਾਈ ਇਹਨੇ,
ਦੇਖ ਲਓ ਬਾਈ, ਆ ਇੰਨਾ ਘਰ ਸੀਗਾ ਸਤੀਰੀ ਦਾ, ਸਾਫ ਸੁਥਰੀਆਂ ਕਿੰਨੀਆਂ, ਨਾ ਲੱਗਿਆ ਨਾ ਜਿਹੜਾ ਉਵੇਂ ਤੇ ਤੇਰੀ ਨਹੀਂ ਖਰਾਬ ਹੁੰਦੀ।
ਪੂਰੀ ਵਧੀਆ, ਪੂਰੀ ਸਾਫ਼ ਪਈ ਆ ਸਤੀਰੀਆਂ। ਸਤੀਰੀ ਖਰਾਬ ਨਹੀਂ ਹੈਗੀ, ਸਤੀਰੀ ਸਤੀਰੀ ਨਹੀਂ ਖਰਾਬ ਹੈਗੀ ਇਹ।
ਮੈਂ ਕਿਹਾ।